ਇਹ ਹੈ ਜੀ ਨਾਮਧਾਰੀ ਸ਼ਹੀਦੀ ਸਮਾਰਕ ਮਾਲੇਰਕੋਟਲਾ। ਇਹ ਤੁਸੀਂ ਦੇਖ ਸਕਦੇ ਹੋ ਤੇ ਇਹ ਸ਼ਹੀਦ ਹਰਨਾਮ ਸਿੰਘ ਜੀ ਦਾ ਸਵਾਗਤੀ ਬਲਾਕ ਬਣਾਇਆ ਹੋਇਆ। ਸੋ ਕੋਸ਼ਿਸ਼ ਕਰਦੇ ਹਾਂ ਆਪਾਂ ਇੱਕ ਪੰਛੀ ਝਾਤ ਪਵਾਉਣ ਦੀ ਤੁਹਾਨੂੰ ਸਾਰਿਆਂ ਨੂੰ ਇਹ ਇਸ ਸ਼ਹੀਦੀ ਸਮਾਰਕ ਤੇ। ਸਤਿ ਸ਼੍ਰੀ ਅਕਾਲ ਬਾਪੂ ਜੀ। ਜ਼ਰੂਰ ਜੀ, ਜ਼ਰੂਰ। ਸੋ ਬਾਪੂ ਜੀ ਬੈਠੇ ਨੇ, ਕਹਿੰਦੇ ਜੀ ਪ੍ਰਸਾਦਾ ਛਕ ਕੇ ਜਾਇਓ। ਸੋ ਇੱਥੇ ਜਿਹੜਾ ਕਿ ਤੁਸੀਂ ਇਹ ਦੇਖ ਰਹੇ ਹੋ ਖੰਡਾ ਬਣਿਆ ਹੋਇਆ, ਜਿੰਨੇ ਵੀ ਖੰਡੇ ਦੇ ਵਿੱਚ ਨਿਸ਼ਾਨ ਨੇ ਉਹ ਦੱਸਦੇ ਨੇ ਕਿ ਇੰਨੇ ਸ਼ਹੀਦ ਉਰੇ ਹੋਏ ਸੀ ਤੇ ਅੰਗਰੇਜ਼ਾਂ ਵੱਲੋਂ ਸੁਤੰਤਰਤਾ ਸੰਗਰਾਮ ਦੇ ਵਿੱਚ ਸਿਰਲੱਥ ਜਿਹੜੇ ਸੂਰੇ ਸੀਗੇ, ਇਹਨੂੰ ਸਾਕਾ ਮਾਲੇਰਕੋਟਲਾ ਦੇ ਨਾਮ ਨਾਲ ਜਾਣਿਆ ਜਾਂਦਾ ਜੀ। ਸੋ ਸਤਾਰਾਂ ਅਤੇ ਅਠਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਦੀ ਇਹ ਗੱਲ ਆ। ਸੋ ਇਹ ਤੋਪਾਂ ਵੀ ਉਸ ਸਮੇਂ ਦੀਆਂ ਇੱਥੇ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਟੋ ਤੋਪਾਂ ਦੇ ਅੱਗੇ ਇਹ ਜਿਹੜੇ ਸਿਰਲੱਥ ਯੋਧੇ ਸੀਗੇ, ਸੂਰਮੇ ਸੀਗੇ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਸੋ ਉਸ ਸਮੇਂ ਦਾ ਮੈਂ ਇੱਕ ਤੁਹਾਨੂੰ ਸੀਨ ਵੀ ਇੱਥੇ ਤਸਵੀਰ ਲੱਗੀ ਹੋਈ ਆ ਦਿਖਾਉਣਾ ਚਾਹੂੰਗਾ। ਇਹ ਸ਼ਹੀਦੀ ਸਾਕਾ ਮਾਲੇਰਕੋਟਲਾ, ਸਤਾਰਾਂ ਅਠਾਰਾਂ ਜਨਵਰੀ ਅਠਾਰਾਂ ਸੌ ਬਹੱਤਰ। ਇੱਥੇ ਪੈਂਹਠ ਨਾਮਧਾਰੀ ਸਿੰਘਾਂ ਨੂੰ ਤੋਪਾਂ ਨਾਲ ਉਡਾਏ ਜਾਣ ਦਾ ਦ੍ਰਿਸ਼ ਹੈ ਜੀ ਇਹ। ਇਹਨਾਂ ਦੇ ਵਿੱਚੋਂ ਇੱਕ ਬਰਿਆਮ ਸਿੰਘ ਜੀ ਸੀਗੇ ਜਿਹੜੇ ਉਹ ਮਧਰੇ ਕੱਦ ਦੇ ਸੀਗੇ। ਸੋ ਉਹਨਾਂ ਦਾ ਤੋਪ ਦੇ ਸਾਹਮਣੇ ਪੂਰੇ ਨਹੀਂ ਆਉਂਦੇ ਸੀ, ਤਾਂ ਉਹ ਦੌੜ ਕੇ ਖੇਤਾਂ ਵਿੱਚੋਂ ਜਿਹੜੇ ਢੀਮਾਂ ਢੀਮਾਂ ਯਾਨੀ ਕਿ ਰੋੜੇ ਵਗੈਰਾ, ਇੱਟਾਂ ਵਗੈਰਾ ਇਕੱਠੀਆਂ ਕਰ ਲਿਆਇਆ ਤੇ ਥੜਾ ਬਣਾ ਕੇ ਉਸ ਉੱਤੇ ਖੜੇ ਹੋ ਕੇ ਤੋਪਚੀ ਨੂੰ ਕਹਿਣ ਲੱਗੇ ਕਿ ਤੋਪ ਚਲਾ, ਹੁਣ ਮੈਂ ਇਸ ਦੇ ਬਰਾਬਰ ਖੜਾ ਹਾਂ। ਤੋਪ ਚੱਲੀ ਤੇ ਉਹ ਦੇਸ਼ ਦੀ ਆਜ਼ਾਦੀ ਲਈ ਸ਼ਹੀਦ ਹੋ ਗਏ। ਸੋ ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਢੀਮਾਂ ਯਾਨੀ ਕਿ ਡਲਿਆਂ ਤੇ, ਇੱਟਾਂ ਤੇ, ਰੋੜਿਆਂ ਤੇ ਖੜੇ ਨੇ। ਸੋ ਇਹ ਉਹ ਤੋਪਾਂ ਨੇ ਜਿਹੜੀਆਂ ਤੋਪਾਂ ਨੇ ਨਾਮਧਾਰੀ ਸ਼ਹੀਦਾਂ ਸ਼ਹੀਦ ਕੀਤਾ ਸਿੰਘਾਂ ਨੂੰ। ਸੇ ਇਹ ਦੇਖ ਸਕਦੇ ਹੋ ਤੁਸੀਂ ਉਸ ਸਮੇਂ ਦੀ ਮੋਹਰ ਤੇ ਲਿਖਿਆ ਹੋਇਆ ਕਿ ਅਠਾਰਾਂ ਸੌ ਸਤਵੰਜਾ। ਸੋ ਸਿਰਲੱਥ ਯੋਧਿਆਂ ਦੀਆਂ ਕੁਰਬਾਨੀਆਂ ਨੂੰ ਅਸੀਂ ਕਰੋੜ ਕਰੋੜ ਵਾਰ ਨਮਨ ਕਰਦੇ ਹਾਂ ਜੀ।
ਭਾਵੇਂ ਕਿ ਸਾਡਾ ਜ਼ਿਲ੍ਹਾ ਮਾਲੇਰਕੋਟਲਾ, ਅਸੀਂ ਅਕਸਰ ਇੱਥੇ ਆਉਂਦੇ ਰਹਿੰਦੇ ਹਾਂ, ਪਰ ਅੱਜ ਇਹ ਪਹਿਲੀ ਵਾਰ ਸਬੱਬ ਬਣਿਆ ਕਿ ਤੁਹਾਨੂੰ ਇਹ ਜਿਹੜੀਆਂ ਚੀਜ਼ਾਂ ਨੇ ਉਹ ਦਿਖਾ ਸਕੀਏ। ਸੋ ਇੱਥੇ ਜੋੜੇ ਉਤਾਰ ਕੇ ਅੱਗੇ ਜਾਣਾ ਪੈਂਦਾ ਜੀ। ਸੋ ਆਪਾਂ ਚੱਲਦੇ ਹਾਂ ਤੇ ਨਮਨ ਕਰਦੇ ਹਾਂ ਆਪਾਂ ਉਹਨਾਂ ਸ਼ਹੀਦਾਂ ਦੀ ਜਿਹੜੀ ਯਾਦ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਕੂਕਾ ਸ਼ਹੀਦੀ ਸਮਾਰਕ ਮਾਲੇਰਕੋਟਲਾ ਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਉਸ ਵਕਤ ਦੇ ਮੁੱਖ ਮੰਤਰੀ ਬੇਅੰਤ ਸਿੰਘ ਵੱਲੋਂ, ਤੇ ਬਹੁਤ ਵੱਡੀ ਇਹ ਇੱਕ ਯਾਦਗਾਰ ਬਣੀ ਹੋਈ ਆ। ਤੇ ਇੱਥੇ ਦੱਸ ਦਈਏ ਕਿ ਹੋਰਨਾਂ ਧਰਮਾਂ ਦੇ ਲੋਕ ਵੀ ਇੱਥੇ ਇਸ ਸਮਾਰਕ ਦੇ ਉੱਤੇ ਨਤਮਸਤਕ ਹੋਣ ਆਉਂਦੇ ਨੇ। ਛਿਆਹਠ ਕੂਕੇ ਸਿੰਘਾਂ ਦੀ ਸ਼ਹੀਦੀ ਯਾਦਗਾਰ ਜਿਹੜੀ ਹੈ ਤੁਸੀਂ ਦੇਖ ਰਹੇ ਹੋ। ਸੋ ਉਹਨਾਂ ਦੀ ਯਾਦ ਦੇ ਵਿੱਚ ਇੱਕ ਜੋਤ ਵੀ ਜਗਦੀ ਆ, ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਇਹ ਛਿਆਹਠ ਹੋਲ ਨੇ ਇਸ ਖੰਡੇ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਲੋਕ ਵੀ ਜਿਹੜੇ ਇੱਥੇ ਆਉਂਦੇ ਨੇ, ਉਹ ਇਸ ਸਮਾਰਕ ਦੇ ਦਰਸ਼ਨ ਕਰਦੇ ਨੇ। ਸੋ ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਥੇ ਜੋਤ ਜਗਦੀ ਹੈ ਜੀ।
ਖੰਡਾ ਨੀ ਪੂਰਾ ਆਇਆ ਗੋਪੀ, ਪੂਰੇ ਖੰਡੇ ਦੀ ਲੈ ਲੈ।
ਪੂਰੇ ਘੰਟੇ ਜੀ।
ਹਾਂ, ਪੂਰਾ ਖੰਡਾ ਨਹੀਂ ਆਇਆ।
ਚਲੋ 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 ਚਲੋ।
ਅੱਗੇ ਖਲੋ ਜਰਾ।
ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ ਇਹਨਾਂ ਦੇ ਨਾਲ। ਬਾਬਾ ਜੀ, ਚੱਲ
ਸਤਿ ਸ਼੍ਰੀ ਅਕਾਲ।
ਦੱਸਣਾ ਚਾਹੋਗੇ ਤੁਸੀਂ ਕਿਵੇਂ ਇੱਥੇ ਆਏ ਔਰ ਕਿੰਨਵੀਂ ਵਾਰ ਆਏ ਹੋ, ਕਿਸ ਤਰ੍ਹਾਂ ਲੱਗਿਆ ਉਰੇ ਆ ਕੇ? ਕੀ ਨਾਮ ਆ ਜੀ ਤੁਹਾਡਾ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਅ, ਅ, ਸਵਾਮੀ ਨਿਤਿਆਨੰਦਪੁਰੀ, ਸ੍ਰੀ ਪਰਮਧਾਮ ਆਸ਼ਰਮ ਪਠਾਨਕੋਟ।
ਅੱਛਾ ਜੀ,
ਔਰ ਮੇਰਾ ਸਤਿਗੁਰੂ ਸਥਾਨ ਹੈ ਜੀ ਸ੍ਰੀ ਭੈਣੀ ਸਾਹਿਬ।
ਠੀਕ ਹੈ ਜੀ,
ਔਰ ਮੈਂ ਪੰਜਵੀਂ ਵਾਰ ਇੱਥੇ ਆਇਆ ਜੀ।
ਠੀਕ ਹੈ ਜੀ,
ਔਰ ਇੱਥੇ ਆ ਕੇ ਬਹੁਤ ਵੱਡੀ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਦੇਸ਼ ਪ੍ਰਤੀ ਔਰ ਸਮਾਜ ਪ੍ਰਤੀ ਕਿਸ ਤਰ੍ਹਾਂ ਕਾਰਜ ਕਰਨੇ ਹੈਗੇ।
ਬਿਲਕੁਲ।
ਔਰ ਅਸੀਂ ਆਪਣੇ ਦੇਸ਼ ਪ੍ਰਤੀ ਇਮਾਨਦਾਰ ਹੋ ਕੇ ਅਸੀਂ ਅੱਛੇ ਕਾਰਿਆਂ ਨੂੰ ਕਰਦੇ ਹੋਏ ਸਮਾਜ ਨੂੰ ਉਸ ਪਰਮਪਿਤਾ ਅਕਾਲ ਪੁਰਖ ਨਾਲ ਜੋੜਨਾ ਹੈ। ਇਸੀ ਭਾਵਨਾ ਨਾਲ ਅਸੀਂ ਇੱਥੋਂ ਆਸ਼ੀਰਵਾਦ ਲੈਂਦੇ ਹਾਂ ਔਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਜੀ ਸਭ ਦਾ ਭਲਾ ਕਰਨ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜੇ ਹੈਗਾ ਲੋਕ ਇੱਥੇ ਬੜੀ ਭਾਵਨਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਆਉਂਦੇ ਨੇ।
ਤੇ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਜਿੱਥੇ ਜਿੱਥੇ ਨਤਮਸਤਕ ਹੁੰਦੇ ਨੇ, ਉੱਥੇ ਉਹਨਾਂ ਦੀ ਕੁਰਬਾਨੀ ਤੋਂ ਪ੍ਰੇਰਣਾ ਵੀ ਲੈਂਦੇ ਨੇ। ਸੋ ਬੜੀ ਖੂਬਸੂਰਤ ਜਗ੍ਹਾ ਹੈਗੀ ਆ। ਉਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ, ਉੱਥੇ ਡਾਕੂਮੈਂਟਰੀ ਜਿਹੜਾ ਹੈਗਾ ਸ਼ੋਅ ਦਿਖਾਏ ਜਾਂਦੇ ਨੇ। ਸੋ ਉਸ ਦੇ ਨਾਲ ਹੀ ਮੈਂ ਦਿਖਾਉਣਾ ਚਾਹੂੰਗਾ ਕਿ ਆ ਦੇਖੋ ਕਿੰਨੇ ਖੂਬਸੂਰਤ ਇੱਥੇ ਗੇਂਦਿਆਂ ਦੀ ਜਿਹੜੀ ਹੈਗੀ ਆ ਉਹ ਬੂਟੇ ਲਗਾਏ ਗਏ ਨੇ ਤੇ ਆਉਣ ਵਾਲੇ ਤਕਰੀਬਨ ਇੱਕ ਮਹੀਨੇ ਨੂੰ ਇਹਨਾਂ ਦੇ ਫੁੱਲ ਖਿੜ ਜਾਣੇ ਨੇ। ਸੋ ਇੱਥੇ ਦਾ ਨਜ਼ਾਰਾ ਜਿਹੜਾ ਉਹ ਆਨੰਦਿਤ ਕਰਦਾ ਜੀ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ। ਤੇ ਇੱਕ ਵਾਰ ਮੈਂ ਇੱਧਰੋਂ ਵੀ ਤੁਹਾਨੂੰ ਇਹ ਖੰਡਾ ਸਾਹਿਬ ਦੇ ਦਰਸ਼ਨ ਕਰਾ ਦਿੰਦਾ। ਸੋ ਜੇਕਰ ਤੁਸੀਂ ਮਾਲੇਰਕੋਟਲਾ ਆਉਂਦੇ ਹੋ ਤੇ ਮਾਲੇਰਕੋਟਲਾ ਆ ਕੇ ਇੱਕ ਵਾਰ ਤੁਸੀਂ ਜ਼ਰੂਰ ਇਹ ਇਸ ਸਥਾਨ ਤੇ ਆਓ ਤੇ ਬੱਚਿਆਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਦੱਸੋ। ਸੋ ਇਹ ਸਾਹਮਣੇ ਜਿਹੜਾ ਹੈਗਾ ਜੀ ਇੱਕ ਗੋਲ ਬਿਲਡਿੰਗ ਬਣੀ ਹੋਈ ਆ। ਇਹ ਕਹਿੰਦੇ ਜੀ ਇਸ ਪਵਿੱਤਰ ਸਥਾਨ, ਇਹ ਪਵਿੱਤਰ ਸਥਾਨ ਹੈ ਤੇ ਇੱਥੇ ਸਿਰ ਢੱਕ ਕੇ ਤੇ ਜੋੜੇ ਬਾਹਰ ਉਤਾਰ ਕੇ ਆਓ। ਇਹ ਪਾਰਕ ਨਹੀਂ ਹੈ, ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ ਤੇ ਬੜੀ ਇੱਕ ਡਿਫਰੈਂਟ ਤਰ੍ਹਾਂ ਦੀ ਇਹ ਇਮਾਰਤ ਬਣੀ ਹੋਈ ਆ। ਸੋ ਉਹਨਾਂ ਸ਼ਹੀਦਾਂ ਨੂੰ ਅਸੀਂ ਵਾਰ-ਵਾਰ ਨਤਮਸਤਕ ਹੁੰਦੇ ਹਾਂ ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਹੈ ਨਾ। ਸੋ ਬੜੀ ਰਮਣੀਕ ਜਗ੍ਹਾ ਜੀ ਇਹ। ਸੋ ਇੱਕ ਵਾਰ ਫੇਰ ਗੁਜ਼ਾਰਿਸ਼ ਕਰਦੇ ਹਾਂ ਕਿ ਜੇਕਰ ਤੁਸੀਂ ਮਾਲੇਰਕੋਟਲਾ ਆਏ ਹੋ ਜਾਂ ਕਦੇ ਵੀ ਤੁਹਾਡਾ ਸਬੱਬ ਬਣਦਾ ਮਾਲੇਰਕੋਟਲਾ ਆਉਣ ਦਾ, ਤਾਂ ਤੁਸੀਂ ਇੱਕ ਵਾਰ ਇਸ ਨਾਮਧਾਰੀ ਸ਼ਹੀਦੀ ਸਮਾਰਕ ਤੇ ਜ਼ਰੂਰ ਆਓ। ਆਪਣੇ ਬੱਚਿਆਂ ਨੂੰ ਆਪਣੇ ਗੌਰਵਮਈ ਇਤਿਹਾਸ ਦੇ ਨਾਲ ਜੋੜਨ ਦਾ ਯਤਨ ਕਰੋ। ਬਹੁਤ ਬਹੁਤ ਧੰਨਵਾਦ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਕਿਉਂਕਿ ਸਾਡਾ ਮਕਸਦ ਹੁੰਦਾ ਕਿ ਅਸੀਂ ਪੰਜਾਬ ਦੇ ਗੌਰਵਮਈ ਇਤਿਹਾਸ ਦੇ ਨਾਲ ਇੱਥੋਂ ਦੇ ਜਿੱਥੇ ਵੀ ਅਸੀਂ ਜਾਂਦੇ ਹਾਂ ਤੁਹਾਨੂੰ ਦਰਸ਼ਨ ਕਰਾਈਏ ਤੇ ਉਹਨਾਂ ਚੀਜ਼ਾਂ ਤੋਂ ਜਾਣੂ ਕਰਵਾਈਏ। ਸੋ ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਅੱਗੇ ਹੋਰ ਕੰਮ ਕਰਨ ਲਈ ਪ੍ਰੇਰਣਾ ਮਿਲਦੀ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।